ਅੱਜ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਮੋਰਚਾ ਨੇ ਸ਼ਹਿਰ 'ਚ ਕਾਰਪੋਰੇਟ ਘਰਾਣਿਆਂ ਪੱਖੀ ਸਰਕਾਰਾਂ ਵਿਰੁੱਧ ਵੱਡੀ ਗਿਣਤੀ ਵਿੱਚ ਇਕੱਤਰ ਹੋ ਕੇ ਸ਼ਹਿਰ ਅੰਦਰ ਵਿਸ਼ਾਲ ਪੈਦਲ ਰੋਸ ਮਾਰਚ ਕਰਦੇ ਹੋਏ ਜਹਾਜ਼ ਚੌਂਕ ਵਿੱਚ ਪਹੁੰਚ ਕੇ ਕੇਂਦਰ ਸਰਕਾਰ ਦਾ ਪੁਤਲਾ ਫੂਕਿਆ ਤੇ ਮੰਗ ਕੀਤੀ ਹੈ ਕਿ ਕੇਂਦਰ ਸਰਕਾਰ ਸਵਾਮੀਨਾਥਨ ਰਿਪੋਰਟ ਲਾਗੂ ਕਰੇ ਅਤੇ ਸੰਘਰਸ਼ ਦੌਰਾਨ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਵੀ ਰਿਹਾ ਕੀਤਾ ਜਾਵੇ। ਇਸ ਦੇ ਨਾਲ ਹੀ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਦੇ ਕਾਤਲਾਂ ਨੂੰ ਵੀ ਮਿਸਾਲੀ ਸਜ਼ਾ ਦਿੱਤੀ ਜਾਵੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਨਾਲ ਮੇਰੇ ਸਾਡੇ ਦੋਵਾਂ ਫੋਰਮਾਂ ਦੇ ਸਤਿਕਾਰਯੋਗ ਆਗੂ ਸਾਹਿਬਾਨ। ਅੱਜ ਦਾ ਪੁਤਲਾ ਜਿਹੜਾ ਉਹ ਕੇਂਦਰ ਸਰਕਾਰ ਦਾ ਫੂਕਿਆ ਜਾ ਰਿਹਾ ਔਰ ਇਹ ਪੁਤਲਾ ਦਹਿਨ ਕਰਕੇ ਇਹ ਮਹਿਸੂਸ ਹੋ ਰਿਹਾ ਵਾ ਵੀ ਅਸੀਂ ਦੇਸ਼ ਦੇ ਹਾਕਮਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਨੂੰ ਤੁਸੀਂ ਅੱਖੋਂ ਪਰੋਖੇ ਕਰਕੇ ਕਦੀ ਵੀ ਸੁੱਖ ਦੀ ਨੀਂਦ ਨਹੀਂ ਸੌਂ ਸਕੋਗੇ, ਕਿਉਂਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਤੇਈ ਫਰਵਰੀ ਤੋਂ ਸ਼ੁਰੂ ਹੋਇਆ ਸੀਗਾ, ਉਸ ਅੰਦੋਲਨ ਦੇ ਵਿੱਚ ਜਿਵੇਂ ਤੁਹਾਂ ਤਸ਼ੱਦਦ ਕੀਤਾ ਵਾ, ਇੱਕੀ ਫਰਵਰੀ ਤੱਕ ਜਿਵੇਂ ਜਲਿਆਂਵਾਲਾ ਬਾਗ ਬਣਾ ਕੇ ਰੱਖਿਆ ਤੇ ਸ਼ੁਭਕਰਨ ਨੂੰ ਸ਼ਹੀਦ ਕੀਤਾ ਵਾ, ਅੱਜ ਸ਼ੁਭਕਰਨ ਦੀਆਂ ਅਸਥੀਆਂ ਪੂਰੇ ਦੇਸ਼ ਦੇ ਵਿੱਚ ਜਾ ਰਹੀਆਂ ਵਾ। ਜਿਵੇਂ ਭਾਜਪਾਈ ਕਾਰਕੁਨਾਂ ਦਾ ਵਿਰੋਧ ਹੋ ਰਿਹਾ ਵਾ, ਇਹਦਾ ਮਤਲਬ ਵੀ ਦੇਸ਼ ਦੀ ਕੱਲੇ ਕੱਲੇ ਲੋਕਾਂ ਦੇ ਕੰਨ ਦੇ ਵਿੱਚ ਜਿਹੜੀ ਆਵਾਜ਼ ਪਾਉਣੀ ਚਾਹੁੰਦੇ ਸੀ ਮੋਰਚਿਆਂ ਦੇ ਲੋਕ, ਉਹਨਾਂ ਨੇ ਮੋਰਚੇ ਦੇ ਆਗੂਆਂ ਨੇ ਉਹ ਆਪਣਾ ਕੰਮ ਕਰ ਦਿੱਤਾ ਵਾ। ਪਹਿਲੀ ਵਾਰ ਆਊਗਾ ਦੇਸ਼ ਦੇ ਇਤਿਹਾਸ ਦੇ ਵਿੱਚ ਵੀ ਕਿਸਾਨੀ ਮੰਗਾਂ ਮਸਲਿਆਂ ਤੇ ਐਰਕੀ ਵਾਲੀ ਚੋਣ ਜਿਹੜੀ ਉਹ ਲੜੀ ਜਾਊਗੀ, ਨਹੀਂ ਤੇ ਇਸ ਤੋਂ ਪਹਿਲਾਂ ਚੋਣਾਂ ਜਿਹੜੀਆਂ ਵਾ ਉਹ ਕਦੀ ਕਿਸਾਨਾਂ ਦੇ ਮਸਲੇ ਨਹੀਂ ਗੇ ਸਾਹਮਣੇ ਆਏ, ਐਰਕੀ ਸਾਹਮਣੇ ਆ ਰਹੇ ਆ। ਬੋਲ ਰਹੀਆਂ ਵਾ ਵਿਰੋਧੀ ਧਿਰਾਂ ਵੀ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਵੀ ਬਣਾਵਾਂਗੇ ਔਰ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਵੀ ਕਰਾਂਗੇ। ਇਹ ਸਿਰਫ ਭਾਰਤ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਏਕਾ ਬੋਲ ਰਿਹਾ ਵਾ। ਇਹਦੇ ਵਿੱਚ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਅੰਦੋਲਨ ਇਕੱਲੇ ਕਿਸਾਨ ਦਾ ਜਾਂ ਮਜ਼ਦੂਰ ਦਾ ਨਹੀਂ ਜੇ, ਹਰੇਕ ਵਰਗ ਦਾ ਅੰਦੋਲਨ ਜੇ। ਜਿੱਥੇ ਐਮਐਸਪੀ ਦਾ ਗਰੰਟੀ ਦਾ ਕਾਨੂੰਨ ਉਹ ਕਿਸਾਨਾਂ ਮਜ਼ਦੂਰਾਂ ਨੂੰ ਜ਼ਰੂਰੀ ਆ, ਉੱਥੇ ਜਿਨ੍ਹਾਂ ਖਰੀਦ ਕੇ ਖਾਣਾ ਉਹਨਾਂ ਵਾਸਤੇ ਵੀ ਜ਼ਰੂਰੀ ਆ। ਜਿਹੜੀ ਚੀਜ਼ ਦੀ ਐਮਐਸਪੀ ਆ, ਜਿਵੇਂ ਕਣਕ ਬਾਈ ਰੁਪਏ ਕਿਲੋ, ਪੈਂਤੀ ਚਾਲੀ ਰੁਪਏ ਕਿਲੋ, ਤੀਹ ਰੁਪਏ ਕਿਲੋ ਆਟਾ ਮਿਲ ਜਾਂਦਾ ਵਾ, ਜਿਵੇਂ ਚੌਲ ਬਾਈ ਰੁਪਏ ਕਿਲੋ ਝੋਨਾ ਤੇ ਚਾਲੀ ਪੰਤਾਲੀ ਚਾਵਲ ਮੋਟਾ ਮਿਲ ਜਾਂਦਾ ਵਾ। ਬਾਸਮਤੀ ਤੇ ਐਮਐਸਪੀ ਹੈ ਨਹੀਂ, ਉਹ ਦੋ ਹਜ਼ਾਰ ਨੂੰ ਕੁਇੰਟਲ ਦੀ ਖਰੀਦ ਕੇ ਅਗਲਾ ਆਪਣਾ ਬ੍ਰਾਂਡ ਲਾ ਕੇ ਵੀ ਲਾਲ ਕਿਲਾ ਬ੍ਰਾਂਡ ਆਏ, ਦਸ ਕਿਲੋ ਦੀ ਥੈਲੀ ਬੇਸ਼ੱਕ ਉਹ ਦੋ ਹਜ਼ਾਰ ਦੀ ਵੇਚੇ, ਉਹਨੂੰ ਕੋਈ ਪੁੱਛਣ ਵਾਲਾ ਨਹੀਂ। ਇਸੇ ਤਰ੍ਹਾਂ ਹੀ ਫਲਾਂ, ਸਬਜ਼ੀਆਂ, ਦੁੱਧ ਦੇ ਉੱਤੇ ਐਮਐਸਪੀ ਫਰੂਟ ਦੇ ਉੱਤੇ ਹੈ ਨਹੀਂ। ਉਹਦਾ ਕਰਕੇ ਜਿਹੜੀ ਚੀਜ਼ ਕਾਰਪੋਰੇਟ ਦੇ ਗੋਦਾਮ 'ਚ ਆ ਜਾਂਦੀ ਆ, ਉਹਦੀ ਨਕਲੀ ਥੋੜ ਪੈਦਾ ਕਰਕੇ ਜਿਵੇਂ ਖਪਤਕਾਰ ਨੂੰ ਲੁੱਟਿਆ ਜਾਂਦਾ ਵਾ। ਅਸੀਂ ਕਹਿੰਦੇ ਆ ਵੀ ਜਿੱਥੇ ਐਮਐਸਪੀ ਆ, ਉੱਥੇ ਐਮਆਰਪੀ ਵੀ ਹੋਣੀ ਚਾਹੀਦੀ ਆ। ਖਪਤਕਾਰ ਨੂੰ ਪਤਾ ਹੋਵੇ ਵੀ ਮੇਰੇ ਪਤੀਲੀ ਦੇ ਵਿੱਚ ਦਾਲ ਆਣ ਕੇ ਜੇ ਕਿਸਾਨ ਕੋਲੋਂ ਤੀਹ ਰੁਪਏ ਆਈ ਤੇ ਮੇਰੇ ਚਾਲੀ ਰੁਪਏ ਪਤੀਲੀ 'ਚ ਪੈ ਜੂਗੀ, ਜੇ ਕਿਸਾਨ ਦੇ ਦਸ ਰੁਪਏ ਕਿਲੋ ਆਲੂ ਵਿਕੇ ਤੇ ਮੈਨੂੰ ਪੰਦਰਾਂ ਮਿਲ ਜਾਣਗੇ। ਇਹ ਚੀਜ਼ਾਂ ਵਾਸਤੇ ਹਰੇਕ ਵਰਗ ਨੂੰ ਇਕੱਠੇ ਹੋਣ ਕੇ ਲੜਨ ਦੀ ਜ਼ਰੂਰਤ ਜੇ। ਅਸੀਂ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਅੰਦੋਲਨ ਅੱਜ ਛਪੰਜਵੇਂ ਦਿਨ ਦੇ ਵਿੱਚ ਚੱਲ ਰਿਹਾ ਵਾ। ਅੱਜ ਪੂਰੇ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕ ਕੇ ਦੱਸਣਾ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਨੌਜਵਾਨ ਗ੍ਰਿਫਤਾਰ ਕੀਤੇ ਆ, ਉਹਨਾਂ ਨੂੰ ਜਲਦੀ ਰਿਹਾ ਕਰੋ। ਜਿਹੜਿਆਂ ਕਾਤਲਾਂ ਨੇ ਸ਼ੁਭਕਰਨ ਦੇ ਸਿੱਧੀ ਗੋਲੀ ਮਾਰੀ ਆ, ਉਹਨਾਂ ਕਾਤਲਾਂ ਤੇ ਬਣਦੀ ਕਾਰਵਾਈ ਤਹਿਤ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕੋ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਦਾ ਤੁਹਾਨੂੰ ਰੋਜ਼ ਸਾਹਮਣਾ ਕਰਨਾ ਪਊਗਾ। ਇਹ ਪ੍ਰਚੰਡ ਜਿਹੜੀ ਲਹਿਰ ਵਾ, ਇਹ ਹੋਰ ਅੱਗੇ ਜਾਊਗੀ। ਸੋ ਧੰਨਵਾਦ ਕਰਦੇ ਹਾਂ ਮੀਡੀਆ ਦਾ, ਧੰਨਵਾਦ ਕਰਦੇ ਇੰਨੀ ਧੁੱਪ ਚ ਆਈਆਂ ਸੰਗਤਾਂ ਦਾ। ਨੌ ਆਪਣਾ ਅਪ੍ਰੈਲ ਨੂੰ ਰੇਲ ਦਾ ਚੱਕਾ ਵੀ ਜਾਮ ਹੋਊਗਾ ਜੇ ਇਹਨਾਂ ਮੰਗਾਂ ਮਸਲਿਆਂ ਲਈ ਧਿਆਨ ਨਾ ਦਿੱਤਾ, ਸਾਡੇ ਨੌਜਵਾਨ ਰਿਹਾ ਨਾ ਕੀਤੇ, ਪਾਣੀ ਦਾ ਬਿਜਲੀ ਬੰਦ ਦਾ ਬੰਦੋਬਸਤ ਅੰਦੋਲਨਾਂ ਦੇ ਥਾਂ ਤੇ ਨਾ ਕੀਤਾ ਤੇ ਰੇਲ ਦਾ ਚੱਕਾ ਵੀ ਜਾਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਂਦਰ ਦੀ ਸਰਕਾਰ ਨੇ ਅਣਮਨੁੱਖੀ ਤਸ਼ੱਦਦ ਢਾਉਂਦਿਆਂ ਹੋਇਆਂ ਸਾਡੇ ਤੇ ਅਥਰੂ ਗੈਸ ਔਰ ਉਹ ਹਥਿਆਰ, ਜ਼ਹਿਰੀਲੇ ਹਥਿਆਰ, ਇਹਨਾਂ ਨੇ ਜ਼ਹਿਰੀਲੀਆਂ ਗੈਸਾਂ, ਜਿਨ੍ਹਾਂ ਹਥਿਆਰਾਂ ਦੀ ਮਨਾਹੀ ਹੈ, ਉਹਨਾਂ ਨੂੰ ਵਰਤਦਿਆਂ ਹੋਇਆਂ, ਸਿੱਧੀਆਂ ਗੋਲੀਆਂ ਚਲਾਉਂਦਿਆਂ ਹੋਇਆਂ ਸਾਡੇ ਇੱਕ ਨੌਜਵਾਨ ਸ਼ੁਭਕਰਨ ਸਿੰਘ ਦੇ ਸਿਰ ਵਿੱਚ ਗੋਲੀ ਮਾਰ ਕੇ ਉਹਨੂੰ ਸ਼ਹੀਦ ਕੀਤਾ। ਸੈਂਕੜੇ ਨੌਜਵਾਨਾਂ ਨੂੰ ਇਹਨਾਂ ਨੇ ਜ਼ਖਮੀ ਕੀਤਾ ਔਰ ਸੈਂਕੜੇ ਨੌਜਵਾਨ ਇਹਨਾਂ ਨੇ ਗ੍ਰਿਫਤਾਰ ਕੀਤੇ। ਬਹੁਤ ਸਾਰੇ ਨੌਜਵਾਨਾਂ ਦੇ ਉੱਤੇ ਅਣਮਨੁੱਖੀ ਤਸ਼ੱਦਦ ਢਾਇਆ ਗਿਆ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਗਈਆਂ ਔਰ ਹਾਲਾਂ ਸਾਡੇ ਤਿੰਨ ਨੌਜਵਾਨ, ਜਿਨ੍ਹਾਂ ਵਿੱਚ ਗੁਰਕੀਰਤ, ਨਵਦੀਪ ਤੇ ਅਨੀਸ਼ ਖਟਕਰ, ਹਾਲਾਂ ਵੀ ਹਰਿਆਣੇ ਦੀਆਂ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ ਔਰ ਉਹਨਾਂ ਤੇ ਤਸ਼ੱਦਦ ਵੀ ਹੋਇਆ। ਸੋ ਉਹਨਾਂ ਦੀ ਤੁਰੰਤ ਰਿਹਾਈ ਵਾਸਤੇ ਪੂਰੇ ਭਾਰਤ ਦੇ ਵਿੱਚ ਅੱਜ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਭਾਜਪਾ ਦੇ ਪੁਤਲੇ ਫੂਕੇ ਜਾ ਰਹੇ ਆ। ਉਸੇ ਲੜੀ ਨੂੰ ਅੰਜਾਮ ਦੇਣ ਵਾਸਤੇ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸਾਂਝੇ ਫੋਰਮਾਂ ਵਿੱਚ ਸ਼ਾਮਲ ਜਥੇਬੰਦੀਆਂ ਵੱਲੋਂ ਇਕੱਤਰਤਾ ਹੋਈ ਹੈ। ਔਰ ਨਾਲ ਹੀ ਦੂਸਰਾ ਜਿਹੜਾ ਮਸਲਾ ਸਾਡਾ ਇੱਕ ਹੋਰ ਵਿਸ਼ੇਸ਼ ਹੈ ਕਿ ਇਹਨਾਂ ਨੇ ਸੰਘਰਸ਼ ਕਰ ਰਹੇ ਕਿਸਾਨਾਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਦਾ ਇਹਨਾਂ ਨੇ ਕੋਈ ਖਿਆਲ ਨਹੀਂ ਕੀਤਾ। ਇਹਨਾਂ ਲਈ ਕੋਈ ਉੱਥੇ ਪਖਾਨਿਆਂ ਦੀ ਜਾਂ ਬਿਜਲੀ ਦੀ ਵਿਵਸਥਾ ਜਿਹੜੀ ਆ ਕੋਈ ਨਹੀਂ, ਜਿਹੜੀ ਹੈਗੀ ਵੀ ਸੀ ਰੈਗੂਲਰ ਉਹਨੂੰ ਨਹੀਂ ਚਲਾ ਰਹੇ, ਸਗੋਂ ਉੱਥੇ ਸਪਲਾਈ ਜਿਹੜੀ ਇਹਨਾਂ ਨੇ ਘੱਟ ਕੀਤੀ ਹੈ। ਸੋ ਇਹ ਸਾਰੇ ਦੇ ਰੋਸ ਵਜੋਂ ਨੌ ਤਰੀਕ ਨੂੰ ਰੇਲਾਂ ਰੋਕੀਆਂ ਜਾਣੀਆਂ। ਜੇਕਰ ਸਰਕਾਰ ਅਮਲ ਨਹੀਂ ਕਰਦੀ ਤਾਂ ਰੇਲ ਰੋਕੋ ਵੀ ਲੰਬਾ ਚੱਲ ਸਕਦਾ ਔਰ ਟਰੈਕਾਂ ਦੀ ਗਿਣਤੀ ਵੀ ਵਧਾਈ ਜਾ ਸਕਦੀ ਹੈ।